ਪਾਣੀ ਦੀ ਔਕਾਤ ਨਹੀਂ ਸੀ, ਯਸ਼ੂ ਨੇ ਸਾਨੂੰ ਆਲ ਸੀਜ਼ਨ ਦੀ ਬੋਤਲ ਬਲੈਸ ਕੀਤੀ। ਬੋਲੋ ਹਾਲੇਲੂਇਆ।
ਹਾਲੇਲੂਇਆ।
ਜੈ ਮਸੀਹ ਦੀ। ਸਾਡੇ ਤੋਂ ਗਲਤੀ ਹੋ ਗਈ ਜੀ। ਅੱਜ ਤੋਂ 10-12 ਦਿਨ ਪਹਿਲਾਂ ਸਭ ਤੋਂ ਇੱਕ ਵੀਡੀਓ ਪੈ ਗਈ ਸੀ। ਅਸੀਂ ਉਹ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਸਾਰੇ ਭਾਈਆਚਾਰਿਆਂ ਤੋਂ ਗਲਤੀ ਹੋ ਗਈ, ਅਸੀਂ ਇਹੀ ਕਹਿੰਦੇ ਹਾਂ ਜੀ ਬਸ।
ਗਲਤੀ ਮੰਨਣ ਆਏ ਤੁਹਾਡੀ ਕਚਹਿਰੀ 'ਚ, ਗਲਤੀ ਮੰਨਣ ਆਏ ਕਹੇ।
ਗਲਤੀ ਮੰਨਣ ਆਏ।
ਤੁਸੀਂ ਮਸੀਹ ਭਾਈਚਾਰੇ ਨੂੰ ਕੀ ਸਮਝਦੇ ਹੋ? ਕਿਉਂ ਤੁਸੀਂ ਬਾਰ-ਬਾਰ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ?
ਰੱਬ ਸਮਝਦੇ ਰੱਬ ਹੈ।
ਮਸੀਹ ਭਾਈਚਾਰਾ ਕਦੀ ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਸੀਂ ਸਾਰੇ ਸ਼ਾਂਤੀ ਪਸੰਦ ਲੋਕ ਆ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆ। ਔਰ ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਅਗਰ ਗਾਂਹ ਤੋਂ ਵੀ ਕੋਈ ਵੀ ਮਸੀਹ ਭਾਈਚਾਰੇ ਦਾ ਬੰਦਾ ਸ਼ਰਾਰਤੀ ਅਨਸਰ ਮਜ਼ਾਕ ਉਡਾਏਗਾ, ਉਹ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ ਔਰ ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ ਔਰ ਉਹਨੂੰ ਪੂਰਨ ਤੌਰ ਤੇ ਨੱਥ ਪਾਈ ਜਾਏਗੀ। ਸਾਰਿਆਂ ਨੂੰ ਮੇਰੇ ਵੱਲ ਜੈ ਮਸੀਹ ਦੀ।
ਇਸਾਈ ਧਰਮ ਦਾ ਮਜ਼ਾਕ ਉਡਾਉਣ ਵਾਲੇ ਨੌਜਵਾਨਾਂ ਨੇ ਹੱਥ ਜੋੜ ਮੰਗੀ ਮਾਫੀ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਨੌਜਵਾਨ ਹੱਥ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਫੜ ਕੇ ਜਿਸਮ ਮਸੀਹ ਦਾ ਤੇ ਇਸਾਈ ਧਰਮ ਦਾ ਮਜ਼ਾਕ ਉਡਾ ਰਹੇ ਸੀ। ਤਾਂ ਜਦੋਂ ਇਹ video Global Christian Action Committee ਤੱਕ ਪਹੁੰਚੀ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਦਿੱਤੀ, ਤਾਂ ਉਹਨਾਂ ਨੇ ਤੁਰੰਤ ਕਾਰਵਾਈ ਕੀਤੀ ਇਹਨਾਂ ਨੌਜਵਾਨਾਂ ਤੇ। ਤਾਂ ਜਦੋਂ ਇਹਨਾਂ ਨੌਜਵਾਨਾਂ ਨੂੰ ਪਤਾ ਲੱਗਾ ਕਿ ਇਹਨਾਂ ਤੇ ਹੁਣ ਪਰਚਾ ਦਰਜ ਹੋ ਗਿਆ ਹੈ, ਤਾਂ ਅੱਜ ਉਹ ਮਾਫੀ ਮੰਗਣ ਦੇ ਲਈ ਜਲੰਧਰ ਪਹੁੰਚੇ ਨੇ। ਉਹਨਾਂ ਨੇ ਹੱਥ ਜੋੜ ਈਸਾਈ ਭਾਈਚਾਰੇ ਦੇ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ ਹੈ, ਕਿਹਾ ਕਿ ਉਹਨਾਂ ਨੂੰ ਮਾਫ ਕੀਤਾ ਜਾਵੇ, ਉਹਨਾਂ ਦੇ ਕੋਲੋਂ ਗਲਤੀ ਦੇ ਵਿੱਚ ਇਹ ਸਭ ਕੁਝ ਹੋ ਗਿਆ ਸੀ, ਤਾਂ ਅੱਗੇ ਤੋਂ ਅਜਿਹੀ ਗਲਤੀ ਨਹੀਂ ਕੀਤੀ ਜਾਵੇਗੀ। ਉਹਨਾਂ ਦੇ ਵੱਲੋਂ ਹੱਥ ਜੋੜ ਉਹਨਾਂ ਦੇ ਵੱਲੋਂ ਹੁਣ ਮਾਫੀ ਮੰਗੀ ਜਾ ਰਹੀ ਹੈ।
ਉੱਚੇ ਬੋਲੀ ਲੋ।
ਜੈ ਮਸੀਹ ਦੀ। ਸਾਡੇ ਤੋਂ ਗਲਤੀ ਹੋ ਗਈ ਜੀ। ਅੱਜ ਤੋਂ 10-12 ਦਿਨ ਪਹਿਲਾਂ ਸਭ ਤੋਂ ਇੱਕ ਵੀਡੀਓ ਪੈ ਗਈ ਸੀ। ਅਸੀਂ ਉਹ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਸਾਰੇ ਭਾਈਆਚਾਰਿਆਂ ਤੋਂ ਗਲਤੀ ਹੋ ਗਈ, ਅਸੀਂ ਇਹੀ ਕਹਿੰਦੇ ਹਾਂ ਜੀ ਬਸ।
ਗਲਤੀ ਮੰਨਣ ਆਏ ਤੁਹਾਡੀ ਕਚਹਿਰੀ 'ਚ, ਗਲਤੀ ਮੰਨਣ ਆਏ ਕਹੇ।
ਗਲਤੀ ਮੰਨਣ ਆਏ।
ਗਲਤੀ ਮੰਗਦੇ ਆ ਜੀ ਸਾਰੇ।
ਉਹ ਬੋਲੋਗੇ ਤੁਸੀਂ ਕਹਾ ਮਸੀਹ ਭਾਈਚਾਰੇ ਦੇ ਖਿਲਾਫ?
ਨਹੀਂ ਬੋਲਦੇ।
ਨਹੀਂ ਬੋਲਦੇ, ਨਹੀਂ।
ਤੁਸੀਂ ਮਸੀਹ ਭਾਈਚਾਰੇ ਨੂੰ ਕੀ ਸਮਝਦੇ ਹੋ? ਕਿਉਂ ਤੁਸੀਂ ਬਾਰ-ਬਾਰ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ?
ਰੱਬ ਸਮਝਦੇ ਰੱਬ ਹੈ।
ਮਸੀਹ ਭਾਈਚਾਰਾ ਕਦੀ ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਸੀਂ ਸਾਰੇ ਸ਼ਾਂਤੀ ਪਸੰਦ ਲੋਕ ਆ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਅਸੀਂ ਪਿਆਰ ਕਰਦੇ ਆ। ਤੁਸੀਂ ਜਿੰਨੇ ਜਿੰਨੇ ਚੱਲ ਕੇ ਆਏ ਹੋ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਹਾਡਾ welcome ਵੀ ਕਰਦੇ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ, ਪ੍ਰਭੂ ਯਿਸੂ ਮਸੀਹ ਸਾਨੂੰ ਮਾਫ ਕਰਨਾ ਸਿਖਾਉਂਦੇ ਨੇ। ਮਗਰ
ਸਾਂਸੀ ਸਮਾਜ ਗਲਤੀ ਮੰਗਦਾ ਹੈ, ਸਾਂਸੀ ਸਮਾਜ ਗਲਤੀ ਲੋੜ ਨਹੀਂ ਹੈ।
ਨਹੀਂ, ਪੂਰੇ ਸਮਾਜ ਨੂੰ ਮਾਫੀ ਮੰਗਣ ਦੀ ਲੋੜ ਨਹੀਂ ਆ। ਸਾਡਾ ਸਮਾਜ, ਸਾਂਸੀ ਸਮਾਜ ਸਾਡਾ ਆਪਣਾ ਸਮਾਜ ਆ। ਅਸੀਂ ਸਾਂਸੀ ਸਮਾਜ ਨੂੰ ਪਿਆਰ ਕਰਦੇ ਆ, ਮਗਰ ਕਿਸੇ ਇੱਕ ਬੰਦੇ ਕਰਕੇ ਪੂਰੇ ਸਮਾਜ ਨੂੰ ਅਸੀਂ ਗਲਤ ਨਹੀਂ ਕਹਿੰਦੇ। ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਇਹ ਮਾਫੀ ਮੰਗਣ, ਇਹ ਆਪਣੀ ਗਲਤੀ ਮਹਿਸੂਸ ਕਰਨ। ਅਗਰ ਇਹ ਗਲਤੀ ਮਹਿਸੂਸ ਕਰਦੇ ਨੇ ਤੇ ਮਸੀਹ ਭਾਈਚਾਰਾ ਵੱਡਾ ਦਿਲ ਰੱਖ ਕੇ ਮੈਂ ਪੂਰੇ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਕਰਾਂਗਾ ਵੀ ਪੂਰਾ ਮਸੀਹ ਭਾਈਚਾਰਾ ਵੀ ਇਹਨਾਂ ਨੂੰ ਮਾਫ ਕਰੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਇਆ ਵੀ ਆਪਣੇ ਦੁਸ਼ਮਣਾਂ ਨੂੰ ਮਾਫ ਕਰੋ।
ਅਸੀਂ ਗਲਤੀ ਮੰਗਦੇ ਹਾਂ ਜੀ। ਹਾਲੇਲੂਇਆ।
ਸੋ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਜਿੱਦਾਂ ਮੈਂ ਦੱਸਿਆ, ਔਰ ਜਿਹੜੀ ਕਾਨੂੰਨੀ ਪ੍ਰਕਿਰਿਆ ਵਾ, ਉਹ ਤੁਹਾਨੂੰ ਅਡਾਪਟ ਕਰਨੀ ਪਏਗੀ। ਜਿਹੜਾ ਪਰਚਾ ਤੁਹਾਡੇ ਤੇ ਦਰਜ ਹੋਇਆ, ਉਹਦੀਆਂ ਜ਼ਮਾਨਤਾਂ ਕਰਾਓ ਔਰ ਕਾਨੂੰਨੀ ਪ੍ਰਕਿਰਿਆ ਤੁਸੀਂ ਅਡਾਪਟ ਕਰੋ। ਬਾਕੀ ਜੋ ਸਾਡੇ ਪੂਰੇ ਮਸੀਹ ਭਾਈਚਾਰੇ ਦਾ ਫੈਸਲਾ ਹੋਏਗਾ, ਉਹ ਸਾਨੂੰ ਮਨਜ਼ੂਰ ਆ। ਜੇ ਸਾਡਾ ਸੰਤ ਸਮਾਜ ਤੁਹਾਨੂੰ ਮਾਫ ਕਰਦਾ ਵਾ ਤੇ ਅਸੀਂ ਸੰਤ ਸਮਾਜ ਦੇ ਨਾਲ ਆ। ਦੱਸੋ ਪਾਸਟਰ ਜੀ, ਕੀ ਕੀਤਾ ਜਾਵੇ? ਆ ਪਰਮੇਸ਼ਵਰ ਦੇ ਦਾਸ ਸਾਰੇ ਇਕੱਠੇ ਹੋਏ ਆ, ਦੱਸੋ ਜੀ।
ਪ੍ਰਭੂ ਯਿਸੂ ਮਸੀਹ ਆਪਾਂ ਨੂੰ ਇਹ ਸਿਖਾਉਂਦਾ ਕਿ ਮਾਫ ਕੀਤਾ ਜਾਵੇ। ਇੱਕ ਵਾਰ ਇੱਕ ਮੌਕਾ ਦੇਣਾ ਚਾਹੀਦਾ ਆਪਾਂ ਨੂੰ, ਮਾਫ ਕਰ ਦੇਣਾ ਚਾਹੀਦਾ ਗਾ, ਤਾਂ ਕਿ ਇਹਨਾਂ ਤੋਂ ਇੱਕ ਲਿਖਤੀ ਰੂਪ 'ਚ ਬਿਆਨ ਲਿੱਤਾ ਜਾਵੇ ਕਿ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਹੋਵੇਗੀ।
ਪਰਮੇਸ਼ਵਰ ਨੇ ਫੇਰ ਇੱਕ ਵਾਰੀ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਔਰ ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਅਗਰ ਗਾਂਹ ਤੋਂ ਵੀ ਕੋਈ ਵੀ ਮਸੀਹ ਭਾਈਚਾਰੇ ਦਾ ਬੰਦਾ ਸ਼ਰਾਰਤੀ ਅਨਸਰ ਮਜ਼ਾਕ ਉਡਾਏਗਾ, ਉਹ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ ਔਰ ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ ਔਰ ਉਹਨੂੰ ਪੂਰਨ ਤੌਰ ਤੇ ਨੱਥ ਪਾਈ ਜਾਏਗੀ। ਸਾਰਿਆਂ ਨੂੰ ਮੇਰੇ ਵੱਲ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ।